ਹੈਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ ਤੁਹਾਡੇ? ਸਾਡੇ ਅੱਜ ਇੱਧਰ ਗੱਡੀ ਵਾਲੇ ਹੋਮ ਚ ਪੇਂਟ ਹੁੰਦਾ ਪਿਆ ਏ।
ਮੇਰੇ ਗੱਲ ਕਰ ਲਈ ਪੰਜ ਦਿਨ ਵਧੀਆ ਤੇ ਕਰ ਲਿਆ
ਆਹ ਸਾਡਾ ਮਿਸਤਰੀ ਆ। ਹੈ ਹਿੰਮਤ ਕੀ ਕਰਨ ਡਿਆ?
ਬਸ ਨਹੀਂ
ਤੂੰ ਕੀ ਕਰਨ ਡਿਆ ਇੱਥੇ?
ਹੁਣ ਬਾਹਰ ਵੇਖ ਲਿਆ
ਆ
ਕੰਮ ਗੱਲਾਂ ਪਤਾ ਮਾਰ ਇਹ ਗਾਣਾ ਸੁਣਦਾ ਨੀ
ਹੋ ਗਿਆ ਜੇ ਪੇਂਟ?
ਗਿੱਲਾ ਜੀ।
ਗਿੱਲਾ ਏ?
ਹਾਂਜੀ ਸਿੰਗਲ ਕੋਟ ਹੋ ਗਿਆ ਜੀ। ਦੱਸਦਾ ਨਹੀਂ ਓਏ
ਇਹਨੂੰ ਗਾਣਾ ਸੁਣਾ ਗਾਣਾ ਸੁਣਾ
ਸਿੰਗਲ ਕੋਟ ਹੋਇਆ ਸਿੰਗਲ ਕੋਟ ਗਿੱਲਾ ਜੀ ਤਾਂ ਕਰਕੇ ਮੇਰਾ ਇਹ ਲੋਕ ਬਣਾ ਦੇ ਮਾਰ ਦਿੰਦਾ
ਕੀ
ਮੇਰਾ ਇਹ ਲੋਕ ਬਣਾ ਦੇ ਦਿੰਦਾ
ਮਿਸਤਰੀ ਦੀ ਪ੍ਰਮੋਸ਼ਨ ਨਹੀਂ ਕਰਨੀ ਫਿਰ ਅਸੀਂ?
ਕੀ
ਮਿਸਤਰੀ ਦੀ ਪ੍ਰਮੋਸ਼ਨ ਹੋਏਗੀ ਨਾ।
ਕਹਿੰਦਾ ਮੇਰਾ ਨਾ ਬਲੌਗ ਬਣਾਇਆ ਗੰਦਾ ਜਿਹਾ ਹੋਇਆ
ਹਾਂਜੀ
ਨਾ ਭਾਜੀ ਨੇ ਸਾਡੇ ਪੇਂਟ ਕਰਨ ਡੇ ਜੇ ਕਿਸੇ ਨੂੰ ਪੇਂਟ ਕਰਾਉਣਾ ਹੋਏ ਸਾਨੂੰ ਦੱਸ ਦਿਓ। ਅਸੀਂ ਫਿਰ ਇਹਨਾਂ ਦਾ ਨੰਬਰ ਦੇ ਦਾਂਗੇ ਤੁਹਾਨੂੰ।
ਰੇਟ ਨਾ ਘੱਟ ਕਰ ਦਿਓ ਰੇਟ ਨਾ ਕਿਤੇ ਘੱਟ ਕਰਾ ਦਿਓ।
ਹੈਂ?
ਮੈਂ ਰੇਟ ਨਾ ਘੱਟ ਕਰਾ ਦਿਓ ਕਿਤੇ
ਨਹੀਂ ਰੇਟ ਨਹੀਂ ਘੱਟ ਅਸੀਂ ਘੱਟ ਦੇਵਾਂਗੇ ਬਾਕੀ ਸਾਰੇ ਜ਼ਿਆਦਾ ਦੇਣਗੇ।
ਚਲੋ ਮੈਂ ਤੁਹਾਨੂੰ ਇਹਨਾਂ ਦੇ ਘਰ ਰੰਗ ਕਰ ਤੁਹਾਡੇ ਘਰ ਕਰਨਾ ਰੰਗ।
ਹਿੰਮਤ ਤੂੰ ਨਹੀਂ ਕਰਦਾ ਕੋਈ ਗੱਲ।
ਇਹਨਾਂ ਦੇ ਘਰ ਕਰਾ ਦੇ ਰੰਗ। ਤੁਹਾਡੇ ਘਰ ਇਹਨਾਂ
ਕਿਹਨਾਂ ਦੇ?
ਸਾਡੇ ਘਰ ਹੋਇਆ ਵਾ
ਘਰ ਕਰਨਾ ਸੀ ਕਿਤੇ ਰੰਗ ਹੋਇਆ ਵਾ ਫਿਰ ਕਿਦਾਂ ਮੈਂ ਫਿਰ ਕਿਦਾਂ ਆਉਂਗਾ ਤੂੰ?
ਇਹਨਾਂ ਦੇ ਹੋਇਆ ਵਾ।
ਹੂੰ ਇਹਨੇ ਆਉਣਾ ਨਹੀਂ ਹੁਣ
ਸੋਹਣਾ ਲੱਗਣ ਲੱਗ ਗਿਆ ਹਨਾ ਅੱਗੇ ਨਾ। ਸ਼ਟਰ ਨੂੰ ਵੀ ਆਉਣਾ ਅਜੇ।
ਸ਼ਟਰ ਨਹੀਂ ਸ਼ਟਰ ਕੱਲ ਕਰਾਂਗੇ ਹੁਣ ਹੁਣ ਗਾਣੀ ਨਾ ਰਾਤ
ਅੱਛਾ ਅਮਨਤ ਰਹਿਣ ਦੋ।
ਗਰਮੀ ਲੱਗਣ ਦੀ
ਗਰਮੀ ਪੱਖਾ ਨਹੀਂ ਲਾਇਆ ਤੁਸੀਂ ਇੱਥੇ।
ਰਾਤ ਠੰਡ ਪਹਿਲਾਂ ਠੰਡਾ ਸੀ ਉਦੋਂ। ਹੁਣ ਗਰਮੀ ਵਿੱਚ ਧੁੱਪ ਆ ਗਈ ਨਾ ਹੁਣ ਹੁਣ ਧੁੱਪ ਉੱਧਰ ਚਲ ਗਈ ਨਾ ਸਾਹਮਣੇ ਆ ਗਈ ਧੁੱਪ ਤਾਂ ਕਰਕੇ।
ਸੇਕ ਹੋ ਗਿਆ ਨਾ। ਹੂੰ
ਤਾਂ ਚੁੱਕ ਤੇ ਮਾਰਿਆ ਮੱਛਰ ਦਾ ਵੱਜ
ਇਹ ਸਾਡਾ ਆਪਣਾ ਘਰ ਹੈ ਰਹਿਣ ਵਾਲਾ। ਤੇ ਆ ਅਸੀਂ ਸਾਡੀ ਗੱਡੀ ਨਹੀਂ ਸੀ ਲੱਗਦੀ ਬਾਹਰ ਲੱਗੀ ਸੀ। ਤੇ ਫਿਰ ਅਸੀਂ ਆ ਬਣਾਇਆ ਨਿਊ ਇੱਧਰ ਸ਼ਟਰ ਲਾ ਕੇ।
ਗਾਣਾ ਸੁਣਾ ਲੱਗਾ
ਚੱਲ ਸੁਣਾ ਗਾਣਾ ਰਿਕਾਰਡ ਕਰਦੇ ਹਾਂ ਤੇਰਾ।
ਫਿਰ ਸੁਣਾ ਤੂੰ।
ਚੱਲ ਹਿੰਮਤ ਸੁਣਾ।
ਮੈਂ ਸੁਣਾ ਇਹਨੂੰ ਆਉਂਦਾ ਮੈਨੂੰ ਨਹੀਂ ਆਉਂਦਾ ਤੂੰ ਸੁਣਾ
ਸੁਣਾ ਦੇ ਯਾਰ
ਚੱਲ ਚੱਲ ਸੁਣਾ ਛੇਤੀ ਕਰ।
ਸੁਣਾ ਜਲਦੀ ਕਰੋ।
ਤੇ ਸੁਣਾ ਮੈਂ ਛੇਤੀ ਵਲੌਗ ਬਣ ਡਿਆ ਜੀ
ਸੁਣਾ
ਮੈਂ ਸੁਣਾ ਦਾ ਫਿਰ।
ਨਾ ਨਾ
ਤੇ ਮੰਮੀ ਆਪਣੀ ਨੂੰ ਕਹੀਂ। ਗੱਲ ਸੁਣ
ਸਾਡਾ ਮਿਸਟੇਕਨ
ਸਾਡਾ ਮਿਸਤਰੀ ਗਾਣੇ ਵੀ ਬੋਲ ਲੈਂਦਾ।
सुबह सुबह मुझे उठा देते हैं ठंडे हंसना। ऐ सुबह सुबह मुझे उठा देते हैं ठंडे पानी से नहा देते हैं। क्या यूनिफॉर्म बना देते हैं। आज हुई हो जाए मम्मी स्कूल नहीं जाना मैं।
ਆਹੋ। ਨਹੀਂ ਜਾਣਾ ਸਕੂਲ ਹੁਣ ਤੇ?
ਅੱਛਾ
ਬੋਲਦੇ ਤੁਸੀਂ ਤੁਸੀਂ ਬੋਲਦੇ ਚੱਲੇ ਹੁਣ ਆਪਣੇ ਪਿੰਡ
ਹਿੰਮਤ ਹੁਣੀ ਚੱਲੇ ਆ ਹੁਣ। ਆਪਣੇ ਪਿੰਡ।
ਹੂੰ
ਤਾਂ ਬੋਲਦੇ ਤੁਹਾਡੇ ਪਿੰਡ ਆਵਾਂਗੇ ਹੁਣ।
ਇਹ ਭੂਈ ਕੋ ਆਏ ਸੀ।
ਤੁਹਾਡੇ ਪਿੰਡ ਕਿੱਥੇ ਆ?
ਸਾਡਾ ਪਿੰਡ ਬੜੀ ਦੂਰ ਕਾ ਸਾਡਾ ਪਿੰਡ ਬੜੀ ਦੂਰ ਓ ਹੁਸ਼ਿਆਰਪੁਰ ਲਾਗੇ।
ਕੈਨੇਡਾ।
ਕੈਨੇਡਾ ਕੈਨੇਡਾ ਸਾਡਾ ਪਿੰਡ? ਹਮ।
ਤੁਹਾਡੇ ਨਾਲ ਸਕੂਟਰੀ ਆ?
ਆ ਇਹਨਾਂ ਦੀ ਆ।
ਆਂਦਾ ਮੈਂ ਚਲਾ ਕੇ ਲਿਆਂਦੀ ਤੇ ਆਈ ਕੁੜੀ ਪਿੱਛੇ ਬੈਠੀ।
ਉਹ ਮੇਰੀ ਆ। ਇਹ ਚਲਾ ਲੈਂਦਾ ਆ ਕੇ।
ਆਂਦਾ ਮਾਂ ਤੇ ਪਿੱਛੇ ਬੈਠੀ।
ਹੂੰ। ਇਹ ਤੇ ਭੂਈ ਨਾਲ ਬੈਠਾ ਸੀ।
ਕੱਲਾ ਆਇਆ ਮੈਂ ਤੇ ਮੰਮੀ ਕਿੱਥੇ ਆ? ਆਂਦਾ ਮੈਂ ਕੱਲਾ ਆਇਆ ਮੈਂ ਤੇ ਮੇਰੀ ਭੈਣ ਦੋਵੇਂ ਆਏ ਆਪਾਂ।
ਐਵੇਂ ਦਾਦੀ ਆਈ ਇਹਦੀ ਮੰਮੀ ਆਈ। ਤੇ ਫਿਰ ਕਿਡਨੀਆਂ ਕਿੱਦਾਂ ਹੁਣ ਕੱਢ ਲੈਣੀਆਂ ਇਹਦੀਆਂ?
ਮੰਮੀ ਡੈਡੀ ਨੂੰ ਕਿੱਥੇ ਕਿਤਨੀ ਹੁਣ ਨੇ ਚੱਲ ਜਾਣਾ ਨਾ।
ਹਾਂ।
ਹੁਣ ਫੇਰ ਕਿਤੇ ਆਊਗਾ ਫਿਰ।
ਹਿੰਮਤ ਹੁਣ ਦੋਸਤੀ ਨਹੀਂ ਕਰੀਦੀ ਏਦਾਂ ਕਿਸੇ ਨਾਲ।
ਹਮ
ਬੋਲ ਆ ਅੰਕਲ ਨੇ ਦੱਸਿਆ ਨਾ ਤੈਨੂੰ ਹੁਣ।
ਨਹੀਂ ਮੈਂ ਸਮਝਾਤਾ ਹੈ ਮੈਂ ਸਾਰਾ ਕੁਝ ਮੈਂ ਸਕੂਲੋਂ ਬਾਹਰ ਇੱਕ ਕੁੜੀ ਨੇ ਨਾ ਕੋਈ ਚੁੱਕ ਕੇ ਲੈ ਚੱਲਿਆ ਸੀ ਤੇ ਉਹਨੇ ਪੁਲਿਸਾਂ ਨੂੰ ਦੌੜ ਕੁੜੀ ਆਂਦੀ ਹੋਣੀ ਹੋਣੀ ਹੈ ਦੌੜ ਕੇ ਦੱਸਤਾ ਵੀਡੀਓ ਆ ਗਈ ਨਾ ਫੋਨ 'ਚ।
ਹੂੰ। ਹੂੰ ਆਹ
ਇਹਦੇ ਕੀ ਦੀ ਕੁੜੀ ਸੀ। ਉਹ ਆਂਦੇ ਭਾਈ ਜੀ ਨੂੰ ਜਾਣ ਗਈ ਸਕੂਲ ਫੜੀ ਜਾਣੀ ਦਾ ਬਾਂਹ ਵੀ ਆ ਜਾ ਪੁੱਤ ਆ ਜਾ ਤੈਨੂੰ ਮੇਰੀ ਮੰਮੀ ਨੇ ਘੱਲਿਆ ਈ। ਤੇ ਤੇ ਕੁੜੀ ਆਂਦੀ ਇੱਕ ਮਿੰਟ ਇੱਕ ਮਿੰਟ ਮੈਂ ਆ ਗਈ ਆ ਸਕੂਲੇ ਮੇਰੀ ਕਾਪੀ ਰਹਿ ਗਈ ਆ।
ਹੂੰ।
ਤੇ ਬਹਾਨਾ ਜਿਹਾ ਮਾਰ ਕੇ ਨਾ ਉਹਨੇ ਬਾਂਹ ਚੜਾ ਕੇ ਤੇ ਪੁਲਿਸ ਵਾਲਾ ਖਲੋਤਾ ਸਕੂਲ ਵਾਲੇ ਖਲੋਤੇ ਨਹੀਂ ਹੁੰਦੇ। ਤੇ ਆਂਦੇ ਅੰਕਲ ਜੀ ਉਹ ਵੇਖੋ ਉਹ ਵੇਖੋ ਮੈਨੂੰ ਫੜਨ ਡਿਆ ਸੀ ਮੁੰਡਾ। ਤੇ ਉਹ ਪੁਲਿਸ ਵਾਲਿਆਂ ਨੇ ਮੁੰਡੇ ਫੜ ਲਏ ਫਿਰ ਦੋ। ਲੋਕੀ ਚੀਜ਼ਾਂ ਖਵਾਲਦੇ ਨਿਆਣਿਆਂ ਝਾਟੀ।
ਠੀਕ ਆ। ਆਹੋ ਏਦਾਂ ਹੀ ਆ। ਹੁਣ ਸਮਝ ਗਿਆ ਨਾ ਗੱਲ ਕਿਸੇ ਨਾਲ ਜਾਣਾ ਨਹੀਂ ਆ।
ਕਿਸੇ ਨਾਲ ਜਾਣਾ ਨਹੀਂ ਅੱਜ ਹੋਣਾ ਮੇਰੇ ਕੋਲ ਭਾਵੇਂ ਜਦੋਂ ਮਰਜ਼ੀ ਆ ਜੀ ਮੈਂ ਨਹੀਂ ਕਿਤੇ ਕਰਦਾ।
ਠੀਕ ਆ।
ਕੱਲ।